ਹਾਂਜੀ, ਤਾਂ YouTube ਦੇਖ ਰਹੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜੀ ਜਿਵੇਂ ਤੁਹਾਨੂੰ ਪਤਾ ਹੀ ਦੁਸਹਿਰਾ ਆਉਣ ਵਾਲਾ ਹੈ, ਨਰਾਤੇ ਸ਼ੁਰੂ ਹੋਣ ਵਾਲੇ ਨੇ ਤੇ ਅੱਜ ਮੱਸਿਆ ਹੈ ਜੀ, ਤਾਂ ਆਪਾਂ ਦੁਸਹਿਰੇ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਜੀ। ਤੇ ਅੱਜ ਆਪਾਂ ਜੌਂ ਬੀਜ ਰਹੇ ਹਾਂ ਜੀ। ਆਓ ਚੱਲੀਏ, ਮੰਮੀ ਨੇ ਤਿਆਰੀਆਂ ਸ਼ੁਰੂ ਕਰਤੀਆਂ ਤੇ ਜੌਂ ਬੀਜ ਰਹੇ ਨੇ ਮੰਮੀ। ਆਓ ਦਿਖਾਈਏ ਤੁਹਾਨੂੰ, ਜੌਂ ਬੀਜਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ। ਤਾਂ ਅੱਜ ਮੱਸਿਆ ਜੀ, ਤਾਂ ਪਹਿਲੀ ਮੱਸਿਆ ਨੂੰ, ਮੱਸਿਆ ਵਾਲੇ ਦਿਨ ਜੌਂ ਬੀਜ ਰਹੇ ਆ ਜੀ। ਤੇ ਕੱਲ੍ਹ ਨੂੰ ਪਹਿਲਾ ਨਰਾਤਾ ਤੇ ਦੁਸਹਿਰੇ ਦੀਆਂ ਆਪਾਂ ਤਿਆਰੀਆਂ ਸ਼ੁਰੂ ਕਰਤੀਆਂ। ਮੱਸੇ ਹੈ ਮੰਮੀ ਅੱਜ? ਮੱਸਿਆ ਅੱਜ? ਮੱਸਿਆ, ਅੱਛਾ। ਤਾਂ ਜੀ ਇਹ ਜੌਂ ਪਹਿਲਾਂ ਮੰਮੀ ਨੇ ਜੀ ਸਵੇਰੇ ਪਾਣੀ 'ਚ ਭਿਉਂਤੇ ਸੀਗੇ ਜੀ, ਤੇ ਹੁਣ ਇਹ ਬੀਜ ਰਹੇ ਆ ਜੀ ਆਪਾਂ। ਤਾਂ ਦੇਖੋ ਜੀ, ਇਹਦੇ ਵਿੱਚ ਅੱਜ ਇੱਕ ਹੋਰ ਚੀਜ਼ ਇਹ ਆ ਵੀ ਅਕਸਰ ਲੋਕੀ ਮਿੱਟੀ 'ਚ ਬੀਜਦੇ ਆ ਜੌਂ, ਤਾਂ ਪਰ ਮੰਮੀ ਦੇਖਦੇ ਆ ਰਹੇ ਹਾਂ ਅਸੀਂ ਮੰਮੀ ਨੂੰ, ਤਾਂ ਇਹ ਬਰੇਤੀ ਦੀ ਵਰਤੋਂ ਕਰਦੇ ਨੇ ਮੰਮੀ ਹਮੇਸ਼ਾ ਹੀ। ਤਾਂ ਦੇਖੋ ਜੀ, ਬਰੇਤੀ ਹੈ ਇਹ, ਬਰੇਤੀ ਵਿੱਚ ਜੌਂ ਬੀਜ ਰਹੇ ਹਾਂ ਜੀ ਆਪਾਂ। ਇਹ ਪਾਣੀ 'ਚ ਭਿਉਣੇ ਜ਼ਰੂਰੀ ਨੇ ਮੰਮੀ ਜੌਂ ਇਹ ਫਿਰ?
ਇਹ ਜਲਦੀ ਉੱਗ ਜਾਂਦੇ ਨੇ।
ਹਾਂ, ਤਾਂ ਪਾਣੀ 'ਚ ਭਿਉਣ ਦਾ ਫਿਰ ਮਕਸਦ ਇਹੀ ਹੈ ਜੀ, ਜਿਹੜੇ ਜੌਂ ਨੇ ਜੀ ਇਹ ਜਲਦੀ ਉੱਗ ਜਾਂਦੇ ਆ, ਵਧੀਆ ਵੀ ਹੁੰਦੇ ਆ। ਤਾਂ ਤੁਸੀਂ ਦੇਖਿਓ ਆਪਣੇ ਜੌਂ ਹਮੇਸ਼ਾ ਹੀ ਅਕਸਰ ਬਹੁਤ ਵੱਡੇ ਵੱਡੇ ਹੋ ਜਾਂਦੇ ਆ, ਦੋ ਦੋ ਗਿੱਠਾਂ ਦੇ, ਤਾਂ ਬਹੁਤ ਵੱਡੇ ਵੱਡੇ ਜੌਂ ਹੁੰਦੇ ਆ ਜੀ। ਤਾਂ ਉਮੀਦ ਕਰਦੇ ਹਾਂ ਜੀ ਪਰਮਾਤਮਾ ਅੱਗੇ ਅਰਦਾਸ ਆ ਤੇ ਇਸ ਵਾਰ ਵੀ ਜੌਂ ਵੱਡੇ ਵੱਡੇ ਹੀ ਹੋਣ। ਤੇ ਜੌਂ ਬੀਜਣ ਤੋਂ ਬਾਅਦ ਉੱਤੇ ਫੇਰ ਥੋੜ੍ਹੀ ਜਿਹੀ ਬਰੇਤੀ ਪਾ ਰਹੇ ਨੇ ਮੰਮੀ, ਹਲਕੀ ਹਲਕੀ ਜੀ, ਵੀ ਜੌਂ ਹਲਕੇ ਜਿਹੇ ਢਕੇ ਜਾਣ ਤੇ ਫਿਰ ਆਪੇ ਪੁੰਗਰ ਜਾਂਦੇ ਆ। ਤੇ ਬਰੇਤੀ ਪਾਉਣ ਤੋਂ ਬਾਅਦ ਜੀ ਉਸ ਤੋਂ ਬਾਅਦ ਪਾਣੀ ਦਾ ਹਲਕਾ ਜਿਹਾ ਛਿੱਟਾ ਜਿਹਾ ਦੇ ਦਿਓ ਜੀ, ਜ਼ਿਆਦਾ ਗਿੱਲਾ ਨਹੀਂ, ਥੋੜ੍ਹਾ ਥੋੜ੍ਹਾ ਗਿੱਲਾ ਜਿਹਾ ਕਰਾਂਗੇ ਆਪਾਂ ਜੀ। ਥੋੜ੍ਹਾ ਥੋੜ੍ਹਾ ਪਾਣੀ ਲਗਾ ਰਹੇ ਨੇ ਮੰਮੀ। ਤੇ ਬਾਕੀ ਅਗਲੀ ਗੱਲ ਜੀ ਦੇਖੋ, ਤਾਂ ਆਪਾਂ ਅਕਸਰ ਇਹਨਾਂ ਜੌਆਂ ਨੂੰ ਲਿਫਾਫੇ ਨਾਲ ਢੱਕਦੇ ਆ ਰਹੇ ਹਾਂ ਜੀ, ਅੱਕਾਂ ਦੇ ਪੱਤੇ ਦੀ ਬਜਾਏ। ਆਹ ਦੇਖੋ ਲਿਫਾਫੇ ਨਾਲ ਢੱਕਤਾ, ਫਿਰ ਵੀ ਜੌਂ ਬਹੁਤ ਵਧੀਆ ਉੱਗ ਜਾਂਦੇ ਨੇ ਜੀ। ਤਾਂ ਤੁਹਾਨੂੰ ਦਿਖਾਵਾਂਗੇ ਵੀ ਜੌਂ ਕਿੰਨੇ ਕਿੰਨੇ ਹੋ ਗਏ ਵੱਡੇ। ਤੇ ਲਿਫਾਫੇ ਨਾਲ ਆਪਾਂ ਇਹਨਾਂ ਨੂੰ ਢੱਕ ਦਿੱਤਾ ਜੀ।
ਤੇ ਉਹ ਗੱਬਰ ਵੀ ਰੌਲਾ ਪਾ ਰਿਹਾ ਵਿੱਚ। ਹਾਂ ਗੱਬਰ, ਕੀ ਹੋਇਆ? ਉਹਨੂੰ ਐ ਵੀ ਮੈਨੂੰ ਬੁਲਾਓ ਥੱਲੇ, ਕੀ ਕਰ ਰਹੇ ਹੋ ਤੁਸੀਂ? ਹਾਂ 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 ਹਾਂ। ਤਾਂ ਜੋ ਆਪਾਂ ਬੀਜਤੇ ਜੀ ਤੇ ਇਹਨੂੰ ਢੱਕਤਾ ਤੇ ਸਾਈਡ ਤੇ ਰੱਖਾਂਗੇ ਹੁਣ। ਉਰੇ ਪੌਦਿਆਂ ਕੋਲ, ਮਨੀ ਪਲਾਂਟ ਕੋਲ ਹੀ ਆਪਾਂ ਰੱਖਤੇ ਜੀ। ਚਲੋ ਜੀ, ਤਾਂ ਪਹਿਲੀ ਰਸਮ ਦੁਸ਼ਹਿਰੇ ਦੇ ਤਿਉਹਾਰ ਨਾਲ ਸੰਬੰਧਿਤ ਪਹਿਲੀ ਰਸਮ ਆਪਣੀ ਪੂਰੀ ਹੋ ਗਈ ਜੀ। ਹੋਰ ਤਾਂ ਨਹੀਂ ਮੰਮੀ ਕੁਝ ਕਰਨਾ?
ਨਾ ਬਸ ਪੁੱਤ।
ਠੀਕ ਆ, ਬਸ ਇਹ ਪਹਿਲੀ ਰਸਮ ਆਪਣੀ ਪੂਰੀ ਹੋ ਚੁੱਕੀ ਜੀ। ਤੇ ਅੱਗੇ ਆਪਾਂ ਹੁਣ ਦੇਖਦੇ ਹਾਂ। ਮਨਵੀਰ ਗੱਬਰ ਨੂੰ ਚੁੱਪ ਕਰਾ ਰਿਹਾ ਜੀ। ਕੀ ਦਿਖਾ ਰਿਹਾ ਗੱਬਰ ਨੂੰ? ਹੈ ਨਹੀਂ ਚੁੱਪ ਕਰਦਾ, ਚੁੱਪ ਨਹੀਂ ਕਰਦਾ ਉਹ। ਉਹ ਐਂ ਕਹਿੰਦਾ ਮੈਨੂੰ ਥੱਲੇ ਬੁਲਾਓ। ਹਾਂਜੀ, ਤਾਂ ਅੱਜ ਦੁਸ਼ਹਿਰੇ ਦਾ ਦਿਨ ਆ ਚੁੱਕਿਆ ਜੀ। ਸਭ ਨੂੰ ਦੁਸ਼ਹਿਰੇ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਜੀ। ਪਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ। ਤੇ ਇੱਧਰ ਮੰਮੀ ਤਿਆਰੀ ਕਰ ਰਹੇ ਨੇ ਦੁਸ਼ਹਿਰੇ ਦੇ ਮੱਥਾ ਟੇਕਣ ਦੀ। ਤੇ ਆ ਬਾਕੀ ਆ ਜੌਂ ਦੇਖੋ ਜੀ, ਕਿੰਨੇ ਕਿੰਨੇ ਵੱਡੇ ਹੋ ਗਏ ਦੇਖੋ। ਦੋ ਥਾਂ ਤੇ ਬੀਜੇ ਸੀਗੇ ਜੀ, ਤੇ ਇੱਕ ਪੈਕਟ ਸੀ ਜਿਹੜਾ ਪੌਦਾ ਸੀਗਾ ਉਹ ਗੁਆਂਢੀਆਂ ਨੂੰ ਦੇਤਾ, ਉਹਨਾਂ ਦੇ ਹੋਏ ਨਹੀਂ ਸੀ ਜੌਂ। ਤੇ ਆ ਦੇਖੋ ਇੱਕ ਆਪਣੇ ਕੋਲੇ ਰਹਿ ਗਿਆ ਜੀ। ਤਾਂ ਗੁਆਂਢ ਦਾ ਇਹੀ ਸੁੱਖ ਹੁੰਦਾ ਜੀ, ਪਿਆਰ ਮਿਲਵਰਤਨ। ਤੇ ਦੇਖੋ ਆਪਣੇ ਜੋ ਕਿੰਨੇ ਕਿੰਨੇ ਵਧੀਆ ਵੱਡੇ ਹੋ ਰਹੇ ਨੇ ਗਿੱਠ ਗਿੱਠ ਦੇ। ਫਿਰ ਆਪਾਂ ਮੱਥਾ ਟੇਕ ਰਹੇ, ਮੰਮੀ ਤਿਆਰੀ ਕਰ ਰਹੇ ਨੇ ਮੱਥਾ ਟੇਕਣ ਦੀ। ਤਾਂ ਅੱਜ ਜੀ ਦੁਸ਼ਹਿਰੇ ਦਾ ਦਿਨ ਆ ਗਿਆ ਜੀ। ਆਪਣੇ ਸ਼ਹਿਰ ਦੋ ਥਾਂ 'ਤੇ ਰਾਮਲੀਲਾ ਵੀ ਲੱਗਦੀ ਹੈ ਰਾਤ ਨੂੰ ਜੀ। ਰਾਮਲੀਲਾ ਗਰਾਊਂਡ 'ਤੇ ਚੌੜੀ ਗਲੀ ਦੇ ਵਿੱਚ ਜਾਂਦੇ ਰਹੇ ਹਾਂ ਦੇਖਣ ਲਈ ਵਿੱਚ ਵਿੱਚ ਦੀ। ਰੋਜ਼ ਤਾਂ ਨਹੀਂ ਜਾਂਦੇ ਸੀ, ਕਦੇ ਕਦੇ ਜਾਂਦੇ ਸੀਗੇ। ਤਾਂ ਅੱਜ ਦੁਸ਼ਹਿਰੇ ਦਾ ਦਿਨ ਆ ਚੁੱਕਿਆ ਜੀ। ਮੰਮੀ ਆ ਗੰਨੇ ਇੱਧਰ ਸਾਈਡ ਤੇ ਪਏ ਨੇ, ਕੋਲੇ ਕਰਦਾ ਕੋਈ ਰਹਿਣ ਦਾ?
ਨਾ ਨਾ, ਇੱਥੇ ਹੀ ਰਹਿਣ ਦੇ। ਇਹ ਫਿਰ ਗਿੱਲੇ ਜਿਹੇ ਨੇ ਤੇ ਡਿੱਗ ਪੈਣਗੇ।
ਹਾਂ, ਆ ਡਿੱਗ ਜਾਣਗੇ ਨਾ, ਇੱਧਰ ਸਾਈਡ ਤੇ ਖੁੰਝੇ 'ਚ ਲੱਗੇ ਪਏ ਨੇ। ਚੱਲ ਨੇੜੇ ਹੀ ਨੇ ਤਾਂ ਕੋਈ ਨਹੀਂ।
ਅਸੀਂ ਨਹੀਂ ਖੇਡਦੇ ਗੇਮ, ਅਸੀਂ ਤਾਂ ਬੈਠੇ ਆ, ਅਸੀਂ ਨਹੀਂ ਗੇਮ ਖੇਡਦੇ।
ਮਿੱਠੇ ਚੌਲ ਬਣਾਏ ਆ ਜੀ ਅੱਜ ਆਪਾਂ, ਤੇ ਮਿੱਠੇ ਚੌਲ ਵੀ ਵਿੱਚ ਪਾਏ ਜਾ ਰਹੇ ਨੇ ਥੋੜ੍ਹੇ ਥੋੜ੍ਹੇ।
ਚਾਕੂ ਦੇ ਕਿਤੇ।
ਆਜਾ ਮੱਥਾ ਟੇਕੀਏ ਮਨਵੀਰ, ਆਜਾ ਆਜਾ, ਭੱਜਾ ਭੱਜਾ, ਆਜਾ ਮੱਥਾ ਟੇਕੀਏ।
ਆ ਚੱਕ ਪੈਸੇ, ਭੋਗ ਦੇਣਗੇ।
ਆਜੋ ਆਜੋ, ਪੈਸੇ ਚੱਕ ਗਏ ਵੀ ਨਹੀਂ, ਮੱਥਾ ਟੇਕੀਏ ਪਹਿਲਾਂ, ਆਜੋ।
ਆ ਫੜ ਲੈ ਫੜ।
ਆਜੋ।
ਭੋਗ ਦੇਣਗੇ ਹੁਣ, ਦਾਦੀ ਭੋਗ ਦੇਊਗੀ। ਚੱਲ।
ਆਜੋ ਮੱਥਾ ਟੇਕੀਏ।
ਚਲੋ ਜੀ।
ਰੁਕ ਜਾ ਹਲੇ, ਰੁਕ ਜਾ, ਐ ਨਹੀਂ ਟੇਕਣੇ, ਖੜ ਜਾ। ਤੇ ਜੋ ਕਾਫੀ ਲੰਬੇ ਹੋ ਗਏ ਸੀਗੇ ਜੀ, ਤਾਂ ਇਹ ਧਾਗਾ ਖੰਬਣੀ ਦਾ ਬੰਨਿਆ ਹੋਇਆ ਸੀਗਾ ਵੀ ਡਿੱਗ ਨਾ ਜਾਣ, ਲੰਬੇ ਲੰਬੇ ਰਹਿਣ।
ਵੀਡੀਓ ਬਣ ਗਿਆ।
ਆ ਧਾਗਾ ਖੰਬਣੀ ਵਿੱਚ ਹੀ ਰੱਖਦਾ ਇਹ ਚ।
ਯਾਦ ਰੱਖੀ ਸਭ ਤੋਂ ਧੰਨ।
ਤਾਂ ਮੱਥਾ ਟੇਕਣ ਲਈ ਸਭ ਤੋਂ ਪਹਿਲਾਂ ਦੇਖੋ ਜੀ ਕੋਟਨ ਵੀ ਰੱਖੀ ਹੈ ਵਿੱਚ, ਜਿਹਨੂੰ ਕਪਾਹ ਕਹਿੰਦੇ ਹਾਂ ਆਪਾਂ ਜੀ। ਫਿਰ ਹਲਦੀ, ਫਿਰ ਮਿੱਠੇ ਚੌਲ ਜੋ ਬਣਾਏ ਸੀਗੇ, ਤੇ ਫਿਰ ਆਹ ਜੌਂ ਜਿਹੜੇ ਬੀਜੇ ਸੀ ਉਹ ਵੀ ਨਾਲ ਰੱਖੇ ਹੈ ਜੀ। ਚਲੋ ਜੀ, ਇਹ ਆਪਣਾ ਹੁਣ ਪੂਰਾ ਹੋ ਗਿਆ ਜੀ ਕਿਰਿਆ ਸਾਰੀ। ਆ ਜਾ ਵੀ ਮਨਵੀਰ, ਆ ਜਾ, ਟੇਕੋ ਮੱਥਾ। ਆ ਜਾ ਬੇਟਾ, ਟੇਕੋ ਮੱਥਾ। ਨਹੀਂ, ਇਸ ਤਰ੍ਹਾਂ ਨਹੀਂ ਪੁੱਤ, ਜਿਵੇਂ ਉੱਤੇ ਟੇਕਦੇ ਹੁੰਨੇ ਆ ਅੱਛੀ ਤਰ੍ਹਾਂ ਐ ਬਹਿ ਕੇ, ਐ ਨਹੀਂ ਪੁੱਤ, ਐਂ। ਅੱਗੇ ਹੋ ਪਹਿਲਾਂ, ਅੱਗੇ ਹੋ। ਹਾਂ, ਦਾਦੀ ਨੂੰ ਵੀ ਟੇਕ ਦੋ। ਅੱਗੇ ਹੋ ਪਹਿਲਾਂ, ਉਰੇ ਬੈਠੋ। ਆ ਦੇਖ ਜਿਵੇਂ ਦਾਦੂ ਮੱਥਾ ਟੇਕ ਰਹੇ ਨੇ ਪੁੱਤ, ਆ ਦੇਖ, ਆ ਦੇਖੋ, ਆ ਜਾਓ। ਆ ਜਾਓ। ਦੇਖੋ ਇਸ ਤਰ੍ਹਾਂ ਟੇਕਦਾ ਤਾਂ ਹੈਗਾ ਤੂੰ ਰੋਜ਼ ਮੱਥਾ। ਆ ਜਾ। ਆ ਜਾ ਮਨਵੀਰ, ਦਾਦੂ ਕੋਲੇ ਬਹਿ ਜਾ, ਆ ਜਾ, ਰੌਲਾ ਵੱਧ ਪਾਨਾ।
ਉਹ ਟਿੱਕਾ ਲਵਾ ਲਾ।
ਆ ਜਾ, ਟਿੱਕਾ ਲਵਾ ਲਾ ਦਾਦੀ ਕੋਲੋਂ, ਆ ਜਾ।
ਦਾਦੂ ਨੇ ਲਵਾਇਆ।
ਆ ਜਾ, ਆ ਟਿੱਕਾ ਲਵਾ ਲਾ। ਜੋ ਹਰ ਵਾਰ ਦੀ ਤਰ੍ਹਾਂ ਡੈਡੀ ਨੇ ਜੇਬ 'ਚ ਪਾ ਲਏ। ਅਸੀਂ ਵੀ ਛੋਟੇ ਹੁੰਦੇ ਕੰਨਾਂ 'ਚ ਟੰਗਦੇ ਸੀ ਜੀ, ਹੁਣ ਜੇਬਾਂ 'ਚ ਪਾ ਲਈਦੇ ਆ।
ਮਨਵੀਰ ਲੈ ਆ ਜਾ ਬੇਟੇ।
ਆਜੋ।
ਆ ਜਾ, ਟਿੱਕਾ ਲਵਾ ਲਾ ਦਾਦੀ ਕੋਲੋਂ।
ਮੈਂ ਭੋਗ ਲੈਂਦਾ ਨਾਲੇ।
ਆ ਨਾਲੇ ਭੋਗ ਲੈ ਲਾ।
ਭੋਗ ਲੈ ਮੱਥਾ ਟੇਕ ਕੇ।
ਆ ਜਾ।
ਆਏ ਮੈਂ ਚੱਲਾਂ।
ਭੋਗ ਲੈ ਲੈ ਮੱਥਾ ਟੇਕ ਕੇ।
ਆ ਜਾ।
ਭੋਗ ਲੈ ਜਾ।
ਪਹਿਲਾਂ ਮੱਥਾ ਟੇਕ, ਗੋਡੇ ਮੁੱਦੇ ਮਾਰੋ, ਗੋਡੇ ਟੇਕ ਅੱਛੀ ਤਰ੍ਹਾਂ। ਹਾਂ, ਪੈਸੇ ਪਲੇਟ 'ਚ ਰੱਖ ਦੋ ਪਹਿਲਾਂ, ਰੱਖ ਦੋ। ਵੈਰੀ ਗੁੱਡ, ਰੱਖ ਦੋ, ਰੱਖ ਦੋ, ਰੱਖ ਦੋ। ਸ਼ਾਬਾਸ਼। ਟੇਕੋ ਹੁਣ ਮੱਥਾ ਅੱਛੀ ਤਰ੍ਹਾਂ, ਗੋਡੇ ਮੁੱਦੇ ਮਾਰ ਕੇ।
ਨੀਮਾ ਦਾਦੂ ਜੀ।
ਚੰਗੀ ਤਰ੍ਹਾਂ ਰੱਬ ਦੀ ਜਿਉਂਦਾ ਵਸਦਾ ਹੈ।
ਦੇਣਾ ਕੌਣ ਲੈ ਲੋ।
ਜੈ ਰਾਮ ਕਹਿ।
ਜੈ ਰਾਮ ਦਾਦੀ ਡੈਡੀ ਨੇ ਜੈ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਬੋਲੋ ਪਹਿਲਾਂ, ਜੈ ਸ਼੍ਰੀ ਰਾਮ। ਉੱਚੀ ਦੇ ਕੇ ਬੋਲੋ ਜੈ ਸ਼੍ਰੀ ਰਾਮ।
ਉੱਚੀ ਤੇਰੇ ਬੋਲ
ਦੇ ਦੇਣਾ।
ਚੌਂਕੜੀ ਚੌਂਕੜੀ ਮਾਰ ਕੇ, ਚੌਂਕੜੀ ਮਾਰ, ਚੌਂਕੜੀ ਮਾਰ, ਚੌਂਕੜੀ ਚੌਂਕੜੀ ਮਾਰ ਕੇ।
ਜੈ ਸ਼੍ਰੀ ਰਾਮ। ਚੌਕੜੀ ਮਾਰ ਕੇ ਬਹਿ ਜਾ,
ਟਿੱਕਾ ਟਿੱਕਾ ਚੰਗਾ ਹੀ ਵਜਾ, ਟਿੱਕਾ ਲਵਾ ਲਾ ਫਿਰ।
ਟਿੱਕਾ ਲਵਾ।
ਨਾ ਠੀਕ ਨਾ, ਠੀਕ ਨਾ,
ਠੀਕ ਹੈ, ਲਾਣਾ
ਕਿਉਂ
ਉਹ ਪ੍ਰਸ਼ਾਦ ਲੈ ਲੈ ਫਿਰ।
ਠੀਕ ਨਾ, ਠੀਕ ਨਾ।
ਉਹ ਟਿੱਕਾ ਲਵਾ ਲਾ, ਜੋ ਲੈ ਲਾ ਜਗਾ ਮੁੱਠੀ ਚ ਇਸ ਤਰ੍ਹਾਂ ਜੋ ਲੈ ਲਾ। ਸਾਨੂੰ ਤਾਂ ਇੰਨਾ ਚੋ ਹੁੰਦਾ ਸੀ ਕੰਨਾਂ 'ਚ ਜੋ ਟੰਗਣ ਦਾ। ਆਇਆ ਪ੍ਰਸ਼ਾਦ ਤਾਂ ਲੈ ਲਾ ਫਿਰ, ਕੌਂਚੀ ਲੈ ਲਾ, ਕੌਂਚੀ ਲੈ ਲਾ ਆਪਦੀ, ਆ ਜਾ ਕੌਂਚੀ ਲੈ ਲਾ, ਕੌਂਚੀ ਲੈ ਲਾ ਆਪਦੀ।
ਪ੍ਰਸ਼ਾਦ ਲੈ ਲੈ।
ਚੌਂਕੜੀ ਮਾਰ ਕੇ ਬੈਠ, ਚੌਂਕੜੀ ਮਾਰ ਕੇ, ਚੌਂਕੜੀ ਮਾਰ ਕੇ।
ਚੌਕੜੀ ਮਾਰ ਕੇ
ਚਲ ਐਸੀ ਦੇ ਦੇ ਮੰਮੀ।
ਮੱਥੇ ਨਾਲ ਤਾਂ ਲਾਓ ਪ੍ਰਸ਼ਾਦ ਪਹਿਲਾਂ। ਹਾਂ ਚੱਲ।
Mango, mango.
Mango mango.
Green कौन सी है? ये ग्रीन कौन सी?
ਗ੍ਰੀਨ ਕੌਂਚੀ ਹੈ। ਹਾਂ ਗ੍ਰੀਨ ਕੌਂਚੀ।
आधी टिक्की नाइन, आधी टिक्की नाइन, आधे
ਦੀਦੀ ਨੇ ਦਿੱਤੀ ਹੈ ਕੌਂਚੀ ਇਹ, ਮਾਤਾ ਤੋਂ ਆਇਆ ਪ੍ਰਸ਼ਾਦ।
पैसे आए, पैसे आए, पैसे आए।
ਮਾਤਾ ਤੋਂ ਆਇਆ ਪ੍ਰਸ਼ਾਦ ਇਹ।
ਮਾਤਾ
ਦੀਦੀ ਮਾਤਾ ਦੇ ਗਈ ਸੀ, ਉੱਥੋਂ ਆਇਆ ਪ੍ਰਸ਼ਾਦ ਇਹ।
दीदी
ਹਰਨੂਰ ਦੀਦੀ, ਹਰਮਨ ਦੀਦੀ, ਦੋਨੋਂ ਦੀਦੀਆਂ ਤੇਰੀਆਂ।
दोनों दीदी।
ਹਾਂ ਦੋਨੋਂ ਦੀਦੀਆਂ।
जी देखो।
ਡੇਟ ਹੈਗੀ ਆ।
आकार आकार आकार। मैं
ਲਿਆਓ ਜੋ ਹੁੰਦੀ।
एक कौन सी है कार? आकार कार
ਠੀਕ।
ਜਿੰਦਾ ਵਸਦਾ ਹੈ ਨਾਲ ਤੇਰੇ
ਜੈ ਸ਼੍ਰੀ ਰਾਮ।
ने
ਮੱਥਾ ਦੁਸ਼ਹਿਰੇ। ਹੁਣ ਆਖਰ ਦੇ ਮੰਮੀ ਮੱਥਾ ਟੇਕ ਰਹੇ ਨੇ ਜੀ। ਸਭ ਨੇ ਮੱਥਾ ਟੇਕ ਲਿਆ।
ਮਾਲਕ ਅੱਗੇ ਦੁਆ ਹੈ, ਸਾਰੇ ਪਰਿਵਾਰ ਨੂੰ ਖੁਸ਼ੀਆਂ ਦੇਵੇ, ਸਾਰੇ ਸੰਸਾਰ ਵਿੱਚ ਸੁੱਖ ਵਰਤਾਵੇ। ਮਾਲਕ ਸਭ ਦੇ ਘਰ ਤਿਉਹਾਰ ਮਨਾਵੇ, ਕਿਸੇ ਦੀ ਉਦਾਸੀ ਨਾ ਦੇਵੇ। ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਆ, ਸਾਰੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ ਮਾਲਕ, ਇਹੀ ਅਰਦਾਸ ਆ।
ਛੋਟਾ ਭਰਾ ਜੀ ਉਹ ਵੀ ਜੋਬ ਕਰਦਾ ਮੰਡੀ ਗੋਬਿੰਦਗੜ੍ਹ ਜੀ, ਟੀਚਰ ਹੈ ਜੀ। ਅਤੇ ਨਾਲ ਛੋਟੀ ਭਰਜਾਈ ਵੀ ਨਾਲ ਹੀ ਆ ਉੱਥੇ ਜੀ, ਉਹ ਦੋਨੋਂ ਉੱਥੇ ਨੇ ਜੀ। ਨਹੀਂ ਉਹ ਵੀ ਉਰੇ ਹੁੰਦੇ, ਫਿਰ ਇੱਕ ਛੁੱਟੀ ਕਰਕੇ ਆਇਆ ਨਹੀਂ ਗਿਆ। ਜਦ ਦੋ ਕੁ ਛੁੱਟੀਆਂ ਇਕੱਠੀ ਹੁੰਦੀਆਂ ਨੇ ਫਿਰ ਆਉਂਦੇ ਨੇ ਜੀ।
ਇੱਕ ਵਾਰ ਜੀ ਫੇਰ ਸਭ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ।
ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ, ਮਾਲਕ ਸਾਰਿਆਂ ਨੂੰ ਖੁਸ਼ੀਆਂ ਦੇ ਮਾਲਕ।
ਤੇ ਸ਼ਾਮ ਨੂੰ ਆਪਾਂ ਜਾਵਾਂਗੇ ਜੀ ਰਾਮਲੀਲਾ ਗਰਾਊਂਡ ਤੇ ਉੱਥੇ ਦੁਸਹਿਰਾ ਦੇਖਾਂਗੇ ਜੀ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਸ਼ਾਮ ਨੂੰ। ਇੱਧਰ ਹਾਏ ਕਰਦੇ, ਹਾਏ ਕੈਮਰੇ 'ਚ ਹਾਏ ਕਰ ਦੋ, ਇੱਧਰ ਕੈਮਰੇ 'ਚ, ਕੈਮਰੇ 'ਚ ਫਲਾਈ ਕਿਸ ਵੀ ਕਰਦੇ ਇੱਕ ਪੈਰ 'ਚ।
ਜਿੰਦਾ ਜਿੰਦਾ
ਹਾਂ ਰਾਵਣ ਬੇਟਾ
ਜਿੰਦਾ ਜਿੰਦਾ ਜਿੰਦਾ।
ਹੈ। ਹਾਂ ਆ ਜਾ ਉੱਥੇ ਖੜ, ਫੋਟੋ ਖਿੱਚਾ, ਅੱਗੇ ਹੋ ਜਾਓ, ਆ ਜਾਓ, ਆ ਜਾਓ। ਬੋਲੋ ਬੇਟਾ, ਖੋਲਤੀ ਹਾਏ ਕਰਦੇ। ਰਾਵਣ ਦਿਖ ਰਹੇ ਨੇ ਵਿੱਚੋਂ ਦੀ, ਦੇਖ ਕਿੱਥੇ ਨੇ, ਉਹ ਸੀ ਉੱਪਰ ਹਨਾ। ਲੋ ਜੀ ਵੀ ਆਪਾਂ ਤਾਂ ਆਪਣੇ ਜੋ ਟੰਗ ਲੈਂਦੇ ਆ ਕੰਨ ਵਿੱਚ, ਮਨਵੀਰ ਤਾਂ ਲੈਂਦਾ ਨਹੀਂ। ਲੈਣੇ ਆ ਜੋ ਪੁੱਤ? ਲੈ ਲਾ, ਆ ਜਾ ਆ ਜਾ, ਤੇਰੇ ਵੀ ਟੰਗਾ, ਆ ਜਾ, ਹੱਥ 'ਚ ਪਕੜ ਲਾ। ਇਹ ਡਰਦਾ।
ਸੇਵਾ ਮੰਡਲ ਬਰੋਡਾ ਦੇ ਪ੍ਰਧਾਨ ਚਰਨਜੀਤ ਜੀ ਮਾਘੀ ਤੇ ਰਜੇਸ਼ ਜੀ ਬਿਹਾਰੀ ਬਿੱਲਾ ਅੱਗ ਲਗਾਉਣਗੇ। ਮੇਘਨਾਥ ਦੇ ਪੁਤਲੇ ਨੂੰ ਸ੍ਰੀ ਸ੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਦੇ ਪ੍ਰਧਾਨ ਚਰਨਜੀਤ ਮਾਘੀ ਅੱਗ ਲਗਾਉਣਗੇ। ਸਾਡੇ ਅਹੁਦੇਦਾਰ ਉਹਨਾਂ ਨੂੰ ਸਹਿਯੋਗ ਦੇਣ। ਕੁੰਭਕਰਨ ਦਾ ਹੋ ਗਿਆ ਸੰਸਕਾਰ। ਦੇਖੋ, ਨੇਕੀ ਦੀ ਜਿੱਤ ਹੋਣੀ ਹੈ ਬਦੀ ਤੇ, ਸੱਚਾਈ ਦੀ ਜਿੱਤ ਹੋਣੀ ਹੈ। ਸੱਚਾਈ ਜਿੱਤ ਕਰਕੇ ਹੀ ਭਗਵਾਨ ਰਾਮ ਨੂੰ ਪੂਜਿਆ ਜਾਂਦਾ ਹੈ, ਧਰਮ ਦੇ ਨਾਲ ਜੁੜੇ ਹੋਏ ਸੀ। ਬਦੀ ਤੇ ਨੇਕੀ ਦੀ ਜਿੱਤ ਹੁੰਦੀ ਹੈ, ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ। ਹੁਣ ਮੇਘਨਾਥ ਦੇ ਪੁਤਲੇ ਨੂੰ ਅੱਗ ਲਗਾਈ ਜਾ ਰਹੀ ਹੈ। ਮੇਘਨਾਥ ਦੇ ਪੁਤਲੇ ਨੂੰ ਵੀ ਅੱਗ ਲੱਗ ਚੁੱਕੀ ਹੈ। ਇਸ ਸਾਲ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲੇ ਬੜੇ ਅੱਛੇ ਢੰਗ ਨਾਲ ਬਣਾਏ ਗਏ ਨੇ, ਜਿਹੜੇ ਕਿ 50 ਫੁੱਟ ਉੱਚੇ ਨੇ, ਬੜੇ ਅੱਛੇ ਢੰਗ ਨਾਲ ਬਣਾਏ ਗਏ ਨੇ। ਦੇਖੋ, ਮੇਘਨਾਥ ਵੀ ਜਲ ਚੁੱਕਿਆ ਹੈ, ਮੇਘਨਾਥ ਵੀ ਜਲ ਚੁੱਕਿਆ ਹੈ ਤੇ ਹਾਲੇ ਵੀ ਆਕੜ ਖੜਾ ਹੈ, ਆਕੜ ਹਾਲੇ ਵੀ ਖੜਾ ਹੈ। ਹੁਣ ਸਾਡੇ ਰਾਮਲੀਲਾ ਕਲੱਬ ਦੇ ਮੈਂਬਰ, ਐਕਟਰ ਸਾਹਿਬਾਨ ਤੇ ਮੈਂਬਰ ਸਾਹਿਬਾਨ ਅਹੁਦੇਦਾਰ ਰਾਵਣ ਦੇ ਪੁਤਲੇ ਨੂੰ ਅੱਗ ਲਗਾਉਣਗੇ, ਰਾਵਣ ਦੇ ਪੁਤਲੇ ਨੂੰ ਅੱਗ ਲਗਾਉਣਗੇ। ਹਰ ਸਾਲ ਭਗਵਾਨ ਰਾਮ ਦੀ ਪੂਜਾ ਹੁੰਦੀ ਹੈ ਤੇ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲੇ ਹਰ ਸਾਲ ਜਗਾਏ ਜਾਂਦੇ ਨੇ।
ਪੂਜਾ ਕਰ ਇਹਦੀ ਕੌਮ ਚਾਹੀਦੀ।
ਰਾਵਣ ਦੇ ਪੁਤਲੇ ਨੂੰ ਵੀ ਅੱਗ ਲੱਗ ਚੁੱਕੀ ਹੈ। ਰਾਵਣ ਦੇ ਪੁਤਲੇ ਨੂੰ ਅੱਗ ਲੱਗ ਚੁੱਕੀ ਹੈ। ਇਸ ਸਾਲ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲੇ ਬਾਹਰੋਂ ਕਲਾਕਾਰਾਂ ਨੇ ਬਣਾਏ ਨੇ, ਜਿਹੜੇ ਕਿ 50 ਫੁੱਟ ਉੱਚੇ ਨੇ। ਬਹੁਤ ਬਹੁਤ ਧੰਨਵਾਦ ਉਹਨਾਂ ਕਲਾਕਾਰਾਂ ਦਾ।
ਰਾਵਣ ਦੇ ਪੁਤਲੇ ਵਿੱਚ ਪਟਾਕੇ ਬਹੁਤ ਪਿਆਰੇ ਨੇ। ਵਾਹ ਜੀ ਵਾਹ। ਥੋੜਾ ਜਿਹਾ ਦੂਰ ਹੋ ਜਾਓ, ਅਜੇ ਆ ਨਾ ਹੋਵੇ ਕਿ ਪੁਤਲਾ ਤੁਹਾਡੇ ਉੱਪਰ ਗਿਰ ਜਾਵੇ। ਥੋੜਾ ਥੋੜਾ ਦੂਰ ਹੋ ਜਾਓ, ਅਜੇ ਆ ਨਾ ਹੋਵੇ ਕਿ ਪੁਤਲਾ ਗਿਰ ਜਾਵੇ, ਕੋਈ ਨੁਕਸਾਨ। ਸਿਆਪਤੀ ਰਾਮਚੰਦਰ ਕੀ ਜੈ। ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੇ, ਅਗਲੇ ਸਾਲ ਫਿਰ ਮਿਲਾਂਗੇ।
ਹੌਲੀ ਹੌਲੀ ਹੌਲੀ।
ਜਿਉਂਦੇ ਰਹੇ, ਅਗਲੇ ਸਾਲ ਫਿਰ ਮਿਲਾਂਗੇ। ਮੈਂਬਰ ਐਕਸ਼ਨ ਸਾਹਿਬਾਨ ਸੈਂਟਰ ਚਲੇ ਜਾਣ। ਜੈ ਐਮਸੀ ਸਾਹਿਬ।
ਹਰ ਹਰ ਮਹਾਦੇਵ।
ਸਾਰੇ ਐਕਸ਼ਨ ਸਾਹਿਬਾਨ ਤੇ ਮੈਂਬਰ ਸਾਹਿਬਾਨ ਸਟੇਜ ਤੇ ਚਲੇ ਜਾਣ।
ਇਕੱਠ ਦੇਖੋ ਜੀ ਜਨਤਾ ਦਾ, ਲੋਕਾਂ ਦਾ, ਦੁਸਹਿਰੇ ਵਾਲੇ ਦਿਨ।
ਜਲਪਾਨ ਦਾ ਮਨਮੋਹਨ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰਾਮ ਦਾ ਰੋਲ ਕੀਤਾ ਹੈ ਤੇ ਅੱਜ ਭੰਗੜਾ, ਪਹਿਲੀ ਵਾਰ ਭੰਗੜਾ ਪ੍ਰੋਗਰਾਮ ਦਾ ਵੀ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਰਾਵਣ ਦੇ ਪੁਤਲੇ ਨੂੰ ਅੱਗ ਲਾ ਦਿੱਤੀ ਗਈ ਹੈ ਜੀ। ਤੇ ਆਪਾਂ ਹੁਣ ਭੀੜ ਤੋਂ ਬਾਹਰ ਜਾਵਾਂਗੇ, ਹਲੇ ਖੜੇ ਆ ਇੱਕ ਸਾਈਡ ਤੇ।
ਸਰਪੰਚ ਪਰਿਵਾਰ ਆਤਮਾ ਰਾਮ ਢੋਲਕ ਮਾਸਟਰ ਦਾ ਵੀ, ਢੋਲ ਮਾਸਟਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਕਮਲ ਵਕੀਲ, ਕਮਲ ਵਕੀਲ ਜਿਹੜੇ ਮੈਂਬਰ ਨੇ, ਉਹਨਾਂ ਦੇ ਵੱਲੋਂ ਗਾਇਆ ਬਹੁਤ ਬਹੁਤ ਧੰਨਵਾਦ ਹੈ। ਐਮਸੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਬਹੁਤ ਪੁਰਾਣੇ ਕਲਾਕਾਰ ਨੇ, ਮੈਂਬਰ ਨੇ ਜਿਹੜੇ ਜੀ ਉਹਦਾ ਤਕਰੀਬਨ 75 ਸਾਲ ਦੇ ਹੋ ਚੁੱਕੇ ਨੇ, ਤਾਂ ਵੀ ਠੀਕ ਠਾਕ ਨੇ, ਹਰ ਪ੍ਰੋਗਰਾਮ ਵਿੱਚ ਆਏ ਨੇ, ਰਾਮਲੀਲਾ 'ਚ ਆਏ ਨੇ, ਰਾਮਲੀਲਾ ਕਲੱਬ ਵਾਲਾ ਬਹੁਤ ਬਹੁਤ ਧੰਨਵਾਦ। ਬੰਟੀ ਜੀ ਸ਼ਰਮਾ, ਜਿਹੜੇ ਕਿ ਸਾਰੇ ਐਸਐਮ ਪ੍ਰਮੁੱਖ ਨੇ, ਜਿਉਂਦੇ ਰਹੇ, ਅਗਲੇ ਸਾਲ ਫਿਰ ਮਿਲਾਂਗੇ।
ਇੱਧਰ ਆ ਵੀਰਾ ਵੀ ਆ ਗਿਆ ਵਿੱਚ।
ਸ਼ਹਿਰ ਵਾਸੀਆਂ ਨੂੰ ਕਰੋੜ ਕਰੋੜ ਵਧਾਈ।
ਫਲਾਈਂਗ ਕਿਸ ਕਰਦੇ ਇੱਕ, ਫਲਾਈਂਗ ਕਿਸ ਕਰਦੇ ਇੱਕ ਪਿਆਰੀ ਜੀ। Happy Dussehra ਬੋਲ ਦੋ, Happy Dussehra, Happy Dussehra.